ਆ ਦੇਖੋ ਜੀ, ਕਿੰਨਾ ਸੋਹਣਾ ਸਜਾਇਆ ਹੋਇਆ ਹੈ ਨਾ।
ਸਾਰੇ ਅਨੰਦਪੁਰ ਦੀ ਰਾਖੀ ਦੇ ਵਿੱਚ ਸੂਰਮੇ ਲਗਾਏ ਹੋਏ ਸਨ ਤੇ ਜਿੰਨੇ।
ਲਓ ਜੀ, ਸਰਬ ਵੀ ਹੁਣ ਬੈਂਡ ਮਾਸਟਰ ਬਣ ਗਈ ਆ। ਹੁਣ ਸਰਬ ਬੈਂਡ ਵਜਾਏਗੀ ਨੱਚਦੀ ਹੋਇਆ। ਦੇਖੋ ਜੀ, ਸਰਬ ਹੁਣੀ ਵੀ ਲੈ ਕੇ ਆ ਗਏ ਜਿਹੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਦੇ ਨਾਲ ਸਵਾਗਤ ਕਰਦੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਤਾਂ ਸਭ ਤੋਂ ਪਹਿਲਾਂ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ, khalsa sajana divas ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ।
ਲੱਖ ਲੱਖ ਵਧਾਈਆਂ।
ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਦੇ ਦਿਨ ਆਪ ਜੀ ਨੂੰ ਪਤਾ ਵੀ ਖਾਲਸਾ ਪੰਥ ਦੀ ਸਾਜਨਾ ਹੋਈ ਸੀ ਸ੍ਰੀ ਕੇਸਗੜ੍ਹ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ। ਪੰਜਾਂ ਪਿਆਰਿਆਂ ਨੂੰ ਪਹਿਲਾਂ ਅੰਮ੍ਰਿਤ ਛਕਾਇਆ ਸੀਗਾ, ਫਿਰ ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਨੂੰ ਬੇਨਤੀ ਕਰਕੇ ਆਪ ਅੰਮ੍ਰਿਤ ਦੀ ਦਾਤ ਉਹਨਾਂ ਪਾਸੋਂ ਪ੍ਰਾਪਤ ਕੀਤੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਬਣੇ ਸੀ। ਸੋ ਅੱਜ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ
gurudwara sahib
gurudwara sahib, gurudwara takkar sahib ਆਪਾਂ ਜਾਵਾਂਗੇ ਜੀ।
ਜੀ।
ਅੱਜ ਦਾ ਵਲੌਗ ਰਹੇਗਾ ਜੀ gurudwara takkar sahib ਦੀ ਯਾਤਰਾ ਦੇ ਤੇ ਖਾਲਸਾ ਪੰਥ ਨੂੰ ਸਮਰਪਿਤ ਰਹੇਗਾ।
ਕੁਛ ਵੀ ਕਰੋ।
ਆਪਾਂ ਦਰਸ਼ਨ ਕਰਨ ਜਾਵਾਂਗੇ, ਨਾਲ ਨਾਲ ਆਪਾਂ ਤੁਹਾਨੂੰ ਵੀ ਕਰਾਵਾਂਗੇ। ਪਹਿਲਾਂ ਵੀ ਆਪਾਂ ਗਏ ਹੋਏ ਹਾਂ ਜੀ, ਫਿਰ ਤੋਂ ਦੁਬਾਰਾ ਤੋਂ ਆਪਾਂ ਦਰਸ਼ਨ ਕਰਨ ਦਾ ਮੌਕਾ ਮਿਲੇ ਫਿਰ ਆਪਾਂ ਕਰਦੇ ਹਾਂ ਜੀ। ਅੱਜ ਦੀ ਵੀਡੀਓ 'ਤੇ ਤੁਸੀਂ ਬਣੇ ਰਹੋ ਜੀ। ਚੱਲਦੇ ਹਾਂ ਜੀ ਫਿਰ ਆਪਾਂ ਤਿਆਰ ਹੋ ਕੇ ਜੀ।
ਹਾਂ, ਅੱਜ ਨਾਲੇ ਇੱਕ ਗੱਲ ਦੱਸਦੀ ਹਾਂ, manveer ਦੀ ਪਹਿਲੀ ਵਿਸਾਖੀ ਹੈ।
ਹਾਂ, manveer ਦੀ ਪਹਿਲੀ ਵਿਸਾਖੀ ਹੈ ਜੀ, ਠੀਕ ਹੈ ਜੀ।
ਹਾਂਜੀ ਜੀ, manveer ਨਹਾਈਆਂ ਕਰੇਗਾ ਤੇ ਅੱਜ ਜਲ ਵੀ ਛਕੇਗਾ ਹੁਣ।
ਮੰਮੀ ਦੇ ਮਜਾਜ ਲਾ ਲਾ ਸਾਡੇ ਕੋਲ।
ਆਹ ਦੇਖੋ ਜੀ, manveer ਸਾਡਾ ਨਹਾਈ ਕਰਕੇ ਆ ਗਿਆ, ਇਸ਼ਨਾਨ ਕਰਕੇ ਆ ਗਿਆ, ਹਨਾ manveer? ਹਨਾ manveer ਇਸ਼ਨਾਨ ਕਰਕੇ ਆ ਗਿਆ। ਫਟਾਫਟ ਕੱਪੜੇ ਪਾ ਦਈਏ ਜੀ, ਕਾਕੇ ਦੇ ਕੱਪੜੇ ਫਟਾਫਟ ਪਾ ਦਿੰਦੇ ਆ ਜੀ। ਜੀ ਹੁਣ ਕੱਪੜੇ ਪਾ ਲਏ manveer ਨੇ, ਹੁਣ ਲਾ ਲਿਆ ਕਲਿੱਪ ਤੇ ਬਾਅਦ ਵਿੱਚ ਲਾ ਲੇਗੀ manveer, ਪਟਕੀ ਬੰਨ ਲੇਗੀ, ਹਨਾ manveer? ਆਹ ਦੇਖੋ ਜੀ, ਸਹਿਜ ਹਰਮਨ ਆਏ ਤਾਂ ਆਂਦੇ ਸਾਰ manveer ਨੂੰ ਚੁੰਮੜ ਗਏ, ਹਨਾ? ਇੱਧਰ ਮੂੰਹ ਕਰ ਹਰਮਨ, ਇੱਧਰ ਮੂੰਹ ਕਰ ਕੈਮਰੇ ਵਾਲੇ ਪਾਸੇ। ਹਾਂ, ਦਿਖਲਾਏਗਾ ਹੁਣ ਇਹਨੂੰ? ਚੱਲ ਵਧੀਆ ਹੋ ਗਿਆ, ਹਨਾ? ਆਹ ਦੇਖੋ manveer ਦਾ ਕਿੰਨੀ ਖੁਸ਼ ਹੁੰਦੀ। ਪਹਿਲਾਂ ਠੁੰਡ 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 ਰੀ ਰੀ ਲਾਈ ਹੋਈ ਸੀ ਨਾ ਮੰਮੀ ਇਹਨੇ ਨਾ, ਰੀ ਰੀ ਲਾਈ ਹੋਈ ਸੀ ਕਦੋਂ ਦੀ ਇਹਨੇ। ਮੈਂ ਤਾਂ ਹੀ ਲੈ ਕੇ ਬੈਠ ਗਈ ਸੀ ਇਹਨੂੰ। ਦੇਖ ਲਾ ਨੀ, ਨਿੱਕਾ ਜਿਹਾ ਕਾਕਾ ਨੀ, ਨਿੱਕਾ ਜਿਹਾ ਕਾਕਾ ਨੀ।
ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ gurudwara takkar sahib. Manveer ਸਾਡੀ ਸੌਂ ਗਈ ਸੀ ਆਉਂਦੇ ਆਉਂਦੇ ਆ। ਆਹ ਦੇਖੋ ਜੀ ਕਿੱਦਾਂ ਸੁੱਤੀ ਪਈ ਹੈ ਧੌਣ ਸੁੱਟ ਕੇ। ਤੇ ਸਾਹਮਣੇ ਤੁਸੀਂ ਕਰ ਲਓ ਜੀ ਪਹਿਲਾਂ ਬਾਹਰਲੀ ਇਮਾਰਤ ਦੇ ਦਰਸ਼ਨ। gurudwara sahib ਬਹੁਤ ਸੋਹਣਾ ਸਜਾਇਆ ਹੋਇਆ ਜੀ। ਕਾਫੀ ਗਿਣਤੀ 'ਚ ਸੰਗਤਾਂ ਦਰਸ਼ਨ ਕਰਨ ਵਾਸਤੇ ਆਈਆਂ ਹੋਈਆਂ ਅੱਜ ਵਿਸਾਖੀ ਦੇ ਦਿਹਾੜੇ ਦੇ ਉੱਤੇ ਜੀ। ਇੱਧਰ ਹੈਗਾ ਜੀ ਦੇਗ ਘਰ, ਆਪਾਂ ਪਹਿਲਾਂ ਦੇਗ ਕਰਵਾਵਾਂਗੇ ਜੀ। ਦੇਗ ਕਰਵਾ ਕੇ ਫਿਰ ਆਪਾਂ ਦਰਸ਼ਨ ਕਰਨ ਜਾਵਾਂਗੇ ਜੀ।
ਆਪਾਂ ਦੇਖ ਕਰਾ ਆਏ ਆ ਹੁਣ।
ਦੀਵਾਨ ਲੱਗਾ ਹੋਇਆ, ਫਿਰ ਆਪਾਂ ਕੀਰਤਨ ਵੀ ਸਰਵਣ ਕਰਾਂਗੇ ਜੀ, ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾਈ ਜਾਵਾਂਗੇ।
ਸਰਮ ਦੇ ਦਾ ਪ੍ਰਸ਼ਾਦ ਕਰਾ ਕੇ ਲੈ ਆਏ ਆ ਤੇ ਹੁਣ ਆਪਾਂ ਅੰਦਰ ਜਾਵਾਂਗੇ, ਦਰਸ਼ਨ ਕਰਾਂਗੇ।
ਦੇਗ ਕਰਾ ਲਈ ਆਪਾਂ।
ਹਾਂਜੀ, ਚਲੋ, ਸਜਾਇਆ ਬਹੁਤ ਸੋਹਣਾ ਅੱਜ ਹੈ।
ਅੱਗੇ ਜਾ ਕੇ ਦਿਖਾਵਾਂਗੇ।
ਹਾਂ, ਇੰਨੇ ਇੱਥੋਂ ਹੀ ਸਟਾਰਟਿੰਗ ਹੋ ਜਾਂਦੀ। ਅੱਜ ਫੋਟੋ ਸੋਹਣਾ।
ਬੈਂਡ ਜੀ।
ਆ ਦੇਖੋ ਜੀ, ਕਿੰਨਾ ਸੋਹਣਾ ਸਜਾਇਆ ਹੋਇਆ ਹੈ ਨਾ। ਆਹ ਦੇਖੋ ਉੱਪਰ ਹੈ ਨਾ। ਹਾਂ, ਬਹੁਤ ਸੋਹਣਾ ਡੈਕੋਰੇਟ ਕੀਤਾ।
ਤੇ ਜੇ ਕਿਤੇ ਤੁਸੀਂ ਇਹ ਨੈਣਾ ਦੇਵੀ ਦੇ ਟਿੱਲੇ ਤੇ ਕੋਤਕ ਹਵਨ ਜੱਗ ਕਰਾਓ ਨਾ, ਤੇ ਫੇਰ ਚੰਡੀ ਜਿਹੜੀ ਹੈ ਛੇਤੀ ਪ੍ਰਗਟ ਹੋਣੀ ਹੈ। ਪਾਤਸ਼ਾਹ ਮਹਾਰਾਜ ਕਹਿੰਦੇ, ਚਲੋ ਠੀਕ ਆ, ਏਦਾਂ ਹੀ ਕਰ ਲੈਂਦੇ ਆ ਜਿੱਦਾਂ ਤੁਸੀਂ ਕਹਿੰਦੇ ਹੋ। ਕਹਿੰਦੇ, ਕੀ ਕਰਨਾ ਚਾਹੀਦਾ? ਪਾਤਸ਼ਾਹ ਮਹਾਰਾਜ ਕਹਿੰਦੇ ਆ ਕਿ 1.25 ਲੱਖ ਦੀ ਸਮੱਗਰੀ ਮੰਗਾਓ ਤੇ ਵਿਦਵਾਨ ਪੰਡਤ, ਚੋਟੀ ਦੇ ਪੰਡਤ, ਲਾਗੋ ਲਾਗੋ ਦੇ ਸਿਆਣੇ ਬੁੱਧੀਜੀਵੀ, ਉਹਨਾਂ ਨੂੰ ਬੁਲਾਇਆ ਜਾਵੇ ਤੇ ਇੱਥੇ
ਪਿਆਰੇ ਦੀ
ਹਾਕਮ ਚਲਾਉਣੇ ਬੜੇ ਚੜ੍ਹ ਚੜ੍ਹ ਕੇ ਆ ਰਹੇ ਸਨ। ਇਹ ਸਾਰੇ ਅਨੰਦਪੁਰ ਦੀ ਰਾਖੀ ਦੇ ਵਿੱਚ ਸੂਰਮੇ ਲਗਾਏ ਹੋਏ ਸਨ ਤੇ ਜਿੰਨੇ ਵੀ ਗੁਰੂ ਦੀ ਝੋਲੀ 'ਚ ਬੈਠੇ ਹੋਏ ਸਨ, ਸਾਰੇ ਅਣਜਾਣ ਤੇ ਸਾਰੇ ਹੀ ਬੇਖੌਫ, ਜਿਨ੍ਹਾਂ ਨੂੰ ਪਤਾ ਨਹੀਂ ਕਿ ਕਲਗੀ ਵਾਲੇ ਸ਼ਹਿਨਸ਼ਾਹ ਮਹਾਰਾਜ ਜੀ ਨੇ ਆਉਣ ਵਾਲੇ 5, 7, 10 ਮਿੰਟ ਦੇ ਵਿੱਚ ਕੀ ਕਰਨਾ ਹੈ। ਇਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਸੀ। ਜੇ ਕਿਤੇ ਇਹਨਾਂ ਨੂੰ ਪਤਾ ਹੁੰਦਾ ਕਿ ਕਲਗੀ ਵਾਲੇ ਸ਼ਹਿਨਸ਼ਾਹ ਮਹਾਰਾਜ ਕੌਤਕ ਕਰ ਰਹੇ ਆ ਤੇ
ਆਈਆਂ ਸੰਗਤਾਂ ਵਾਸਤੇ ਆਈਸਕ੍ਰੀਮ ਦਾ ਲੰਗਰ ਵੀ ਲਗਾਇਆ ਹੋਇਆ ਹੈ। ਦੇਖੋ ਜੀ, ਸੰਗਤਾਂ ਵੱਲੋਂ ਆਹ ਦੇਖੋ ਜੀ, ਆਈਸਕ੍ਰੀਮ ਸੰਗਤ ਨੂੰ ਵਰਤਾਉਣ ਦੀ ਸੇਵਾ ਕਰਦੇ ਹੋਏ ਜੀ, ਤੇ ਸੰਗਤਾਂ ਛਕਦੀਆਂ ਹੋਈਆਂ ਜੀ। ਸਾਰੀਆਂ ਸੰਗਤਾਂ ਦੇਖੋ ਜੀ, ਆਈਸਕ੍ਰੀਮ ਛਕਦੀਆਂ ਹੋਈਆਂ। ਦੇਖੋ ਜੀ, ਸਰਬ ਹੁਣੀ ਵੀ ਲੈ ਕੇ ਆ ਗਏ। ਜਿਹੜੀਆਂ ਜਿਹੜੀਆਂ ਸੰਗਤਾਂ ਇੱਥੇ ਆਈਆਂ ਸਾਰੀਆਂ, ਇੱਕ ਪਾਸੇ ਚਾਹ ਦਾ ਲੰਗਰ ਲੱਗਾ ਜੀ, ਇੱਕ ਪਾਸੇ ਆਈਸਕ੍ਰੀਮ ਦਾ ਲੰਗਰ ਲੱਗਾ ਹੋਇਆ ਜੀ, ਇੱਕ ਪਾਸੇ ਇੱਥੇ ਰਸ ਦਾ ਲੰਗਰ ਵੀ ਉਹ ਲੱਗਾ ਹੋਇਆ ਵੀ ਤੁਹਾਨੂੰ ਦਿਖਾਵਾਂਗੇ ਜੀ। ਫਿਲਹਾਲ ਹੁਣ ਚਾਹ ਤੇ ਆਈਸਕ੍ਰੀਮ ਆਪਾਂ ਇੱਥੇ ਦਿਖਾ ਰਹੇ ਹਾਂ ਜੀ ਤੁਹਾਨੂੰ। ਸੰਗਤਾਂ ਇੱਥੇ ਬੈਠ ਕੇ ਛਕਦੀਆਂ ਹੋਈਆਂ ਜੀ।
ਸੰਗਤ ਜੀ, ਆਪਾਂ ਆ ਚੁੱਕੇ ਲੰਗਰ ਹਾਲ ਦੇ ਵਿੱਚ ਲੰਗਰ ਛਕਣ ਵਾਸਤੇ ਜੀ। ਦੇਖੋ ਜੀ, ਸੰਗਤਾਂ ਹੋਰ ਵੀ ਛਕ ਰਹੀਆਂ ਜੀ, ਨਾਲ ਸੇਵਾ ਕਰ ਰਹੇ ਆ ਜੀ, ਸੇਵਾਦਾਰ ਸੇਵਾ ਕਰ ਰਹੇ ਆ ਜਲ ਦੀ। ਤੇ ਇੱਧਰ ਸਰਬ ਉਹਨਾਂ ਨੇ ਖਾਣਾ ਸ਼ੁਰੂ ਕਰਤਾ, manveer ਹੋਰਾਂ ਨੇ ਲੰਗਰ ਛਕਣਾ ਸ਼ੁਰੂ ਕਰਤਾ ਜੀ। ਹੋਰ ਵੀ ਸੰਗਤਾਂ ਆਈਆਂ ਹੋਈਆਂ ਛਕਣ ਵਾਸਤੇ ਤੇ ਆਪਾਂ ਵੀ ਲੰਗਰ ਪਵਾ ਲਿਆ, ਆਪਾਂ ਵੀ ਛਕਦੇ ਹਾਂ ਹੁਣ ਜੀ। ਸੋ ਸੰਗਤ ਜੀ, ਇੱਧਰ ਰਸ ਦਾ ਲੰਗਰ ਲੱਗਾ ਹੋਇਆ ਦੇਖੋ ਜੀ, ਇੱਧਰ ਸੇਵਾ ਚੱਲ ਰਹੀ ਹੈ ਜੀ ਲੰਗਰ ਦੀ, ਰਸ ਦੀ। ਆ ਦੇਖੋ ਜੀ, ਪੁਦੀਨਾ, ਨਿੰਬੂ ਨਾਲ ਬਰਫ਼, ਠੰਡੀ ਠੰਡੀ ਰਸ ਦਾ ਲੰਗਰ ਚੱਲ ਰਿਹਾ ਜੀ ਇੱਧਰ। ਆਹ ਦੇਖੋ ਜੀ, ਇੱਧਰ ਗੰਨੇ। ਆਹ ਬਾਬਾ ਜੀ ਹੈ ਜੀ, ਇਹਨਾਂ ਵੱਲੋਂ ਸੇਵਾ ਚੱਲ ਰਹੀ ਹੈ ਜੀ। ਬਾਬਾ ਜੀ, ਤੁਹਾਡੇ ਵੱਲੋਂ ਨਾ ਸੇਵਾ ਸਰ ਰਸ ਦੀ ਜੀ? ਆਹ ਵੇਖੋ ਜੀ, ਬਾਬਾ ਜੀ ਇਹਨਾਂ ਵੱਲੋਂ ਰਸ ਦੀ ਸੇਵਾ ਚੱਲ ਰਹੀ ਹੈ ਤੇ ਸੰਗਤਾਂ ਆ ਰਹੀਆਂ ਛਕਣ ਵਾਸਤੇ। ਸਰਬ ਇੱਧਰ ਛਕ ਰਹੀ ਹੈ, ਪਿੱਛੇ ਵੀ ਸੰਗਤਾਂ ਇੱਧਰ ਹੈਗੀਆਂ ਜੀ। manveer ਸੌ ਗਈ ਹੈ, ਆਪਾਂ ਵੀ ਛਕਾਂਗੇ। ਸਾਰੀਆਂ ਸੰਗਤਾਂ ਛਕ ਕੇ ਆ ਰਹੀਆਂ। ਭਾਈ ਦੀਵਾਨ ਲਾ ਕੇ ਆਏ ਜੀ ਅੰਦਰ। ਭਾਈ ਕਵੀਸ਼ਰ ਹੀ ਕਰਦੇ ਹੋ ਨਾ ਤੁਸੀਂ? ਹਾਂ ਬਾਬਾ ਜੀ ਕਵੀਸ਼ਰ ਹੈ, ਰਸ ਪੀਣ ਆਇਆ ਜੀ ਹੁਣ। ਲਓ ਜੀ, gurudwara sahib ਵੇਖਣ ਆ। ਦੇਖੋ ਜੀ, ਇੱਧਰ ਕੋਕ ਵਾਲੇ ਆਏ ਹੋਏ ਆਪਣੀ ਐਡਵਰਟਾਈਜ਼ਮੈਂਟ ਕਰਨ ਵਾਸਤੇ। ਆ ਦੇਖੋ ਜੀ, coke studio ਲੱਗਾ ਹੈ, ਪੂਰਾ ਪੂਰਾ ਬੈਂਡ ਸਿਸਟਮ ਇੱਧਰ ਲੱਗਾ ਹੋਇਆ। ਤੇ ਇੱਧਰ ਆ ਦੇਖੋ ਜੀ, ਗੱਡੀ ਵੀ ਖੜੀ ਖੜੀ ਹੋਈ ਉਹਨਾਂ ਦੀ। ਆ ਦੇਖੋ ਜੀ, ਕੋਕ ਜਸ਼ਨ ਆ, ਪੂਰਾ ਇੱਧਰ ਸੈਟਅਪ ਲਗਾਇਆ ਇਹਨਾਂ ਨੇ। ਉਧਰ ਉਹਨਾਂ ਆਪਣੀ ਕਨੋਪੀ ਲਗਾਈ ਹੋਈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਧਰ ਪੂਰਾ ਬੈਂਡ ਹੈ, ਬੱਚੇ ਇੰਜੋਏ ਕਰਦੇ ਪਏ ਆ ਤੇ ਫੋਟੋਆਂ ਖਿਚਾ ਰਹੇ ਆ। ਵਜਾ ਕੇ ਦਿਖਾਓ ਕੁਛ, ਹੈਂ, ਵਜਾ ਕੇ ਦਿਖਾਓ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਇਹ ਹੈਗਾ ਜੀ coke studio, ਦੇਖੋ ਜੀ, ਵਜਾ ਕੇ ਦਿਖਾਉਣਗੇ ਹੁਣ। ਆਹ ਦੇਖੋ ਜੀ, ਆਹ ਦੇਖੋ ਜੀ, ਲਓ ਜੀ, ਚਲੋ ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ। ਲਓ ਜੀ, ਸਰਬ ਵੀ ਹੁਣ ਬੈਂਡ ਮਾਸਟਰ ਬਣ ਗਈ ਆ। ਆਹ ਸਰਬ ਬੈਂਡ ਵਜਾਏਗੀ ਨਾਲ ਹੁਣ ਬੈਂਡ। ਮੱਥਾ ਟੇਕ ਕੇ ਆਪਾਂ ਆ ਗਏ ਜੀ ਘਰ। ਘਰ ਆਣ ਕੇ ਆਪਾਂ manveer ਨੂੰ ਸਜਾਤਾ ਜੀ ਦਮਾਲਾ, ਛੋਟੀ ਦਸਤਾਰ ਸਜਾਤੀ ਹੈ, ਗੋਲ ਦਸਤਾਰ ਸਜਾਤੀ ਹੈ ਜੀ। ਤੇ ਹੁਣ manveer ਨੂੰ ਆਪਾਂ ਛਕਾਵਾਂਗੇ ਜਲ, ਗੁਲਾਬ ਦੇ ਵਿੱਚ ਪੱਤੇ ਪਾਏ ਹੋਏ ਆ ਜੀ।
ਜਲ। ਹਾਂ।
ਚੱਲ ਫਿਰ manveer, ਜਲ ਛਕੋ ਜੀ। ਥੋੜਾ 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 ਸਰ, ਥੋੜਾ ਪਤਾ ਤਾਂ ਹੈਗਾ ਉੱਤੇ ਰੋੜਨਾ ਕਰਨਾ।
ਅੱਜ ਨਹੀਂ, ਕੋਈ ਨਾ, ਕੋਈ ਨਹੀਂ ਰੋੜਦੀ, ਥੋੜਾ ਪੀਣ ਲੱਗੀ ਆ।
ਚਲੋ, ਵਾਹਿਗੁਰੂ ਜੀ।
ਤੇ ਵਾਹਿਗੁਰੂ ਜੀ, ਅੱਜ ਵਿਸਾਖੀ ਵਾਲੇ ਦਿਨ ਜਲ ਛਕਾ ਦਿੱਤਾ ਇਹਨੂੰ ਅੱਜ।
ਹਾਂ, ਵਿਸਾਖੀ ਵਾਲੇ ਦਿਨ ਆਪਾਂ ਜਲ ਛਕਾਤਾ ਜੀ।
ਹਾਂ, ਹੁਣ ਅੱਗੇ ਨੂੰ ਪਾਣੀ ਦੇਈ ਜਾਵਾਂ ਕਰਾਂਗੇ ਹੁਣ।
ਚੱਲ ਹਾਂ, ਪਹਿਲੀ ਵਾਰੀ ਪਾਣੀ ਪੀਤਾ ਇਹਨੇ 6 ਮਹੀਨੇ ਬਾਅਦ। ਬੋਲ ਵਾਹਿਗੁਰੂ, ਬੋਲ ਵਾਹਿਗੁਰੂ, ਬੋਲ ਵਾਹਿਗੁਰੂ,
ਫਿਰ ਸਾਡੇ ਬੋਲ ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਸ਼ਾਬਾਸ਼, ਵਾਹਿਗੁਰੂ ਜੀ, ਵਾਹਿਗੁਰੂ ਜੀ।
ਬੋਲ ਵਾਹਿਗੁਰੂ। ਹਾਂ ਚੱਲ, ਵੈਰੀ ਗੁੱਡ। ਹਾਂਜੀ, ਹੋਰ ਹੋਰ ਹੋਰ।
ਅੱਛਾ।
ਲਓ ਜੀ, ਹੋਰ ਹੋਰ ਛਕਣਾ ਜੇ ਨੇ। ਆਪਾਂ ਨਾ manveer ਦੀਆਂ ਫੋਟੋਆਂ ਖਿੱਚ ਕੇ ਨਾ ਉਹ ਲਗਾ ਦਾਂਗੇ ਵੀਡੀਓ ਦੇ ਵਿੱਚ ਨਾ, ਉਹ ਵੀ ਤੁਸੀਂ ਦੇਖ ਲਿਓ ਦਮਾਲੇ ਵਾਲੀਆਂ।
ਹਾਂ, ਚਲ ਬਸ ਅਸੀਂ ਪੀ ਲੈਂਦੇ ਹੁਣ ਤੇ ਆਪਾਂ ਇੱਥੇ ਵੀਡੀਓ the and ਕਰਨ ਚੱਲਣ ਲੱਗੇ ਆ।
ਬਸ। ਹਾਂ, ਤੇ ਅਸੀਂ ਪੀ ਲਈਏ ਹੁਣ। ਚੱਲ, ਹਾਂਜੀ ਹਾਂਜੀ। ਲਓ ਜੀ ਦੋਸਤੋ, ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਉਹੀ ਸੁਨੇਹਾ ਜਿਹੜਾ ਆਪਾਂ ਹਰ ਵੀਡੀਓ ਦੇ ਵਿੱਚ ਦੇਈਦਾ ਹੁੰਦਾ ਜੀ, ਊੜਾ ਤੇ ਜੂੜਾ ਹਮੇਸ਼ਾ ਆਪਣਾ ਸਾਂਭ ਕੇ ਰੱਖੋ ਜੀ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ ਜੀ, ਘਰ ਵਿੱਚ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ ਜੀ। ਇੱਕ ਹੋਰ ਜਿਹੜਾ ਆਪਾਂ ਤੁਹਾਨੂੰ ਸੁਨੇਹਾ ਦਿੰਦੇ ਹੁੰਦੇ ਆ ਜੀ,
ਨਸ਼ਿਆਂ ਦਾ ਦਰਿਆ ਜਿਹੜਾ ਵਗ ਰਿਹਾ, ਉਸ ਨੂੰ ਨੱਥ ਪਾਈ ਜਾਵੇ।
ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਤਿਆਗੋ ਪੰਜਾਬੀਓ।
ਤਾਂ ਚੱਲ ਆਪਾਂ ਫਿਰ ਵੀ ਗੱਲ ਕਹਿੰਦੇ ਆ ਕਿ ਜਿਹੜੇ ਹਜੇ ਗੁਰੂ ਵਾਲੇ ਨਹੀਂ ਬਣੇ ਹੈਗੇ, ਠੀਕ ਹੈ ਜੀ, ਉਹ ਗੁਰੂ ਦੇ ਲੜ ਲੱਗੋ ਜੀ, ਠੀਕ ਹੈ ਜੀ, ਨਸ਼ੇ ਨੂੰ ਤੇ ਨਸ਼ੇ ਦਾ ਤਿਆਗ ਕਰੋ ਵੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਆਉਣ ਵਾਲੀ 2026 ਦੀ ਵਿਸਾਖੀ ਜਿਹੜੀ ਆਉਣੀ ਹੈ ਜੀ, ਆਪਣੇ ਮਨ ਬਣਾਓ ਤੇ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਜੀ।
ਹਾਂ,
ਇਹ ਜੇ ਨਰਕ ਭਰੀ ਜ਼ਿੰਦਗੀ ਛੱਡ ਦੋ, ਇਹ 'ਚ ਕੁਛ ਨਹੀਂ ਰੱਖਿਆ ਜੀ, ਨੁਕਸਾਨ ਹੀ ਹੁੰਦਾ ਉਲਟਾ, ਫਾਇਦਾ ਕੋਈ ਨਹੀਂ ਹੁੰਦਾ ਜੀ। ਨਾਲੇ ਆਪਣਾ ਨੁਕਸਾਨ, ਆਪਣੀ ਸਿਹਤ ਦਾ ਨੁਕਸਾਨ, ਘਰ ਦਾ ਨੁਕਸਾਨ, ਪੈਸਿਆਂ ਦਾ ਨੁਕਸਾਨ, ਬੱਚਿਆਂ ਦਾ ਨੁਕਸਾਨ, ਈਵਨ ਕਿ ਫੈਮਿਲੀ ਤੱਕ ਦਾ ਨੁਕਸਾਨ ਹੋ ਜਾਂਦਾ ਜੀ। ਆਪਣਾ ਆਪ ਤੇ ਬੰਦਾ ਲੈ ਕੇ ਚਲੇ ਜਾਂਦਾ ਜੀ, ਜਦੋਂ ਨਸ਼ਾ ਕਰ ਦਿੰਦਾ ਨਾ, ਜਦੋਂ ਨਸ਼ਾ ਬੰਦਾ ਜ਼ਿਆਦਾ ਕਰ ਲੈਂਦਾ, ਆਪਣਾ ਆਪ ਲੈ ਕੇ ਚਲੇ ਜਾਂਦਾ, ਪਿੱਛੇ ਪਰਿਵਾਰ ਦਾ ਔਖਾ ਹੋ ਜਾਂਦਾ ਜੀ। ਸੋ ਹੁਣ ਮਨਵੀਰ ਹੁਣ ਟਿਕਦੀ ਨਹੀਂ ਪਈ ਤੇ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।